ਜਿਸ ਗੁਰੂ ਨੂੰ ਅਸੀਂ ਰਾਮ ਦੇ ਨਾਲ ਜੋੜ ਰਹੇ ਹਾਂ, ਉਹ ਗੁਰਬਾਣੀ ਉਸ ਰਾਮ ਦੇ ਬਾਰੇ ਕੀ ਕਹਿੰਦੀ ਏ, ਇਹਦਾ ਸਮਝਣ ਦਾ ਯਤਨ ਨਹੀਂ ਕੀਤਾ ਅਸੀਂ। ਗੁਰੂ ਸਾਹਿਬ ਬਾਣੀ 'ਚ ਕਹਿੰਦੇ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ। ਉਹ ਜਿਹਨੂੰ ਤੁਸੀਂ ਰੱਬ ਦਾ ਅਵਤਾਰ ਆਖ ਰਹੇ ਹੋ, ਉਹ ਤਾਂ ਆਪਣਾ ਰਾਜ ਭਾਗ ਗਵਾ ਕੇ, ਆਪਣੀ ਇਸਤਰੀ ਗਵਾ ਕੇ ਰੋਣ ਲੱਗ ਪਿਆ। ਰਾਮਾਇਣ ਪੜ੍ਹੋ, ਉਹਦੇ ਵਿੱਚ ਰੋਂਦਾ ਆ ਰਾਮ, ਉਦਾਸ ਹੁੰਦਾ ਹੈ, ਸੈਡ ਹੁੰਦਾ ਹੈ, ਤਾਨੇ ਮਾਰਦਾ ਕਿ ਮੇਰਾ ਰਾਜ ਖੁੱਸ ਚੱਲਾ ਮੇਰੇ ਤੋਂ, ਮੈਨੂੰ ਬਾਹਰ ਜਾਣਾ ਪੈਣਾ ਆ। ਇੱਥੇ ਸਾਡੇ ਗੁਰੂ ਕੇ ਸਿੱਖ ਨਹੀਂ ਰੋਏ, ਇੰਨੇ ਇੰਨੇ ਵੱਡੇ ਪਦਵੀਆਂ ਛੱਡਣੀਆਂ ਪਈਆਂ, ਉਹ ਨਹੀਂ ਰੋਏ। ਜੇ ਗੁਰੂ ਪਾਤਸ਼ਾਹ ਦੀ ਗੱਲ ਕਰਦੇ ਆ, ਤਾਜ ਵੀ ਗਿਆ, ਤਖਤ ਵੀ ਗਿਆ, ਸਭ ਕੁਝ ਗਿਆ, ਮਾਂ ਵੀ ਗਈ, ਪਿਓ ਵੀ ਗਿਆ, ਬੱਚੇ ਵੀ ਗਏ, ਜਿਗਰ ਦੇ ਟੋਟੇ ਵੀ ਗਏ, ਜਿਗਰੀ ਦੋਸਤ ਵੀ ਗਏ, ਸਭ ਤੋਂ ਜਾਨ ਤੋਂ ਪਿਆਰੇ ਸਿੱਖ ਵੀ ਗਏ, ਪੈਰਾਂ ਦੇ ਵਿੱਚੋਂ ਜੁੱਤੀ ਵੀ ਗਈ। ਉਹ ਸਾਡੇ ਗੁਰੂ ਤਾਂ ਤਾਂ ਨਹੀਂ ਰੋਏ। ਤੇ ਤੁਸੀਂ ਮਿਲਾ ਕਿਹਦੇ ਨਾਲ ਰਹੇ ਹੋ ਆਪਣੇ ਗੁਰੂ ਨੂੰ, ਜਿਹੜਾ ਕੁਰਸੀ ਜਾਣ ਤੇ ਰੋਣ ਲੱਗ ਪਿਆ? ਰੋਵੈ ਰਾਮ ਨਿਕਾਲਾ ਭਇਆ। ਗੁਰੂ ਦੀ ਤੁਲਨਾ ਇਹੋ ਜਿਹੇ ਮਨੁੱਖ ਨਾਲ ਕਰਦਿਆਂ ਸਾਨੂੰ ਸ਼ਰਮ ਨਹੀਂ ਆਈ?